ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਵਧੀਆ ਹੋਵੋਗੇ। ਚੈਨਲ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਸਾਰਾ ਬਲੌਗ ਵੇਖ ਕੇ ਜਾਇਆ ਕਰੋ। ਚਲੋ ਚੱਲਦੇ ਤਾਂ ਤਰਨ ਤਾਰਨ ਜਾ ਕੇ ਦਿਖਾਉਂਦੇ ਆ, ਚੱਲੀਏ। ਬਲਾਗ ਵਿੱਚ ਆਏ ਤਰਨ ਤਾਰਨ। ਇਹ ਸਟੇਸ਼ਨ ਚੱਲੇ ਆਂ, ਤਰਨ ਤਾਰਨ ਘੁਮਾਉਂਦੇ ਸਾਰਾ। ਅੱਜ ਤਰਨ ਤਾਰਨ ਸਾਰਾ ਘੁੰਮਾਂਗੇ। ਇਹ ਦੁਸਹਿਰਾ ਲੱਗਦਾ, ਇਹ ਉਹ ਗਰਾਊਂਡ ਆ ਦੁਸਹਿਰੇ ਵਾਲੀ। ਇਧਰਲੀ ਸਾਈਡ ਰੇਲਵੇ ਸਟੇਸ਼ਨ ਆ। ਇੱਧਰ ਰੇਲਵੇ ਸਟੇਸ਼ਨ ਆ, ਬੈਂਕ ਦੇ ਲਾਗੇ, ਸਰਕਾਰੀ ਬੈਂਕ ਲਾਗੇ। ਇੱਧਰਲੀ ਸਾਈਡ। ਇਹ ਰੇਲਵੇ ਸਟੇਸ਼ਨ ਆ ਤਰਨ ਤਾਰਨ ਦਾ। ਇਹ ਵਾਲਾ ਤਰਨ ਤਾਰਨ ਬਾਜ਼ਾਰ, ਬੱਸ ਅੱਡੇ ਵੱਲੋਂ ਆਉਂਦਿਆਂ ਅੰਦਰ ਦਰਬਾਰ ਸਾਹਿਬ ਨੂੰ ਜਾਂਦਾ ਹੈ। ਇਹ ਵਲੌਗ ਬਣੇਗਾ ਥੋੜਾ। ਬੋਹੜੀ ਚੌਂਕ। ਇਹ ਬੋਹੜੀ ਚੌਂਕ, ਬੋਹੜੀ ਚੌਂਕ ਆ ਤਰਨ ਤਾਰਨ ਦਾ। ਆਵੇ ਬੋਰਡ, ਇਹਨੂੰ ਕਹਿੰਦੇ ਬੋਹੜੀ ਚੌਂਕ। ਹੁਣ ਅੰਮ੍ਰਿਤਸਰ ਵਾਲੀ ਸਾਈਡ ਨੂੰ ਪੈ ਗਏ ਆ ਬੋਹੜੀ ਚੌਂਕ ਤੋਂ। ਬੋਹੜੀ ਚੌਂਕ ਤੋਂ ਅੰਮ੍ਰਿਤਸਰ ਵਾਲੀ ਸਾਈਡ ਨੂੰ ਆਉਂਦੇ ਆ, ਬਾਬਾ ਜੀ ਦਾ ਗੇਟ ਆ ਗਿਆ, ਟਰਾਲੀਆਂ ਜਾਂਦੀਆਂ ਅੰਦਰ ਨੂੰ ਇੱਧਰ ਦਰਬਾਰ ਸਾਹਿਬ, ਤਰਨ ਤਾਰਨ ਸਾਹਿਬ। ਅੰਮ੍ਰਿਤਸਰ ਵਾਲੀ ਸਾਈਡ ਨੂੰ ਜਾ ਰਹੇ ਹੁਣ। ਦੁਕਾਨ ਬਹੁਤ ਵਧੀਆ ਪਾਈ ਕਿਸੇ ਨੇ।
ਸਰਕਾਰੀ ਹਸਪਤਾਲ ਇੱਧਰਲੀ ਸਾਈਡ ਤਰਨ ਤਾਰਨ ਦਾ ਸਰਕਾਰੀ। ਇਹ ਤਰਨ ਤਾਰਨ ਅੰਮ੍ਰਿਤਸਰ ਚੌਂਕ ਦਰਵਾਜ਼ਾ, ਦਰਬਾਰ ਸਾਹਿਬ ਵੱਲੋਂ ਅੰਮ੍ਰਿਤਸਰ ਨੂੰ ਦਰਵਾਜ਼ਾ। ਇਹ ਗੇਟ ਆ ਗਿਆ ਅੰਮ੍ਰਿਤਸਰੋਂ ਆਉਂਦਿਆਂ ਦਰਬਾਰ ਸਾਹਿਬ ਦਾ ਦਰਵਾਜ਼ਾ ਪਹਿਲਾ, ਇੱਧਰੋਂ ਅੰਮ੍ਰਿਤਸਰੋਂ ਆਉਂਦਿਆਂ। ਇਹ ਚੌਂਕ ਝਬਾਲ ਅੰਮ੍ਰਿਤਸਰ ਬੱਸ ਅੱਡਾ ਤਰਨ ਤਾਰਨ ਅੰਦਰ ਨੂੰ ਜਾਂਦਾ ਇਹ ਚੌਂਕ ਆ। ਇਹ ਚੌਂਕ ਅੰਮ੍ਰਿਤਸਰ ਵਾਲੀ ਸਾਈਡ ਨੂੰ ਪੈ ਗਏ ਜੀ। ਅੰਮ੍ਰਿਤਸਰ ਵੱਲੋਂ ਆਉਂਦਿਆਂ ਤਰਨ ਤਾਰਨ ਨੂੰ ਰਾਹ 'ਚ, ਅੰਮ੍ਰਿਤਸਰੋਂ ਆਉਂਦਿਆਂ ਖੱਬੇ ਹੱਥ, ਤਰਨ ਤਾਰਨ ਤੋਂ ਪਹਿਲੋਂ ਜਥੇਦਾਰਾਂ ਦੀ ਸਰਦਾਈ ਪਿਓਰ। ਇੱਧਰ ਤਰਨ ਤਾਰਨ ਆ, ਜਥੇਦਾਰਾਂ ਨੇ ਪਿਓਰ ਸਰਦਾਈ ਚੱਲਦੀ, ਪਿਓਰ ਤਾਜ਼ੀ ਨਾਲੋਂ ਨਾਲ ਬਣਾ ਕੇ ਬਾਬਾ ਜੀ ਦਿੰਦੇ ਆ। ਜੇ ਕਿਸੇ ਨੇ ਆਉਣਾ ਹੋਵੇ, ਪੀਣੀ ਹੋਵੇ, ਅੰਮ੍ਰਿਤਸਰ ਤੋਂ ਆਉਂਦਿਆਂ ਖੱਬੇ ਹੱਥ, ਅੰਮ੍ਰਿਤਸਰੋਂ ਆਉਂਦਿਆਂ ਤੇ ਤਰਨ ਤਾਰਨ ਆਉਂਦਿਆਂ ਸੱਜੇ ਹੱਥ। ਚੌਂਕ ਤੋਂ ਅੰਮ੍ਰਿਤਸਰ ਜਾਂਦੇ ਲੰਘ ਕੇ ਇੱਧਰ ਅੰਮ੍ਰਿਤਸਰ ਆ, ਇਹ ਇੱਧਰ ਤਰਨ ਤਾਰਨ ਆ। ਤੁਹਾਨੂੰ ਕਿੱਦਾਂ ਦਾ ਵਲੌਗ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਅਗਲਾ ਵਲੌਗ ਜਲਦੀ ਆਏਗਾ।